ਅੱਜ ਦੇ ਦੌਰ ਦੇ ਵਿੱਚ ਖਬਰਾਂ ਹਵਾਵਾਂ ਨਾਲੋਂ ਜ਼ਿਆਦਾ ਤੇਜ਼ ਉੱਡਦੀਆਂ ਨੇ ਤੇ ਐਂਟਰਟੇਨਮੈਂਟ ਇੰਡਸਟਰੀ ਖਬਰਾਂ ਦਾ ਖਜ਼ਾਨਾ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਕਦੇ ਕੋਈ ਸਟਾਰ ਬਿਆਨ ਦੇ ਕੇ ਫਸ ਜਾਂਦਾ ਹੈ ਤੇ ਕਦੇ ਕੋਈ ਫਿਲਮ ਦਾ ਐਲਾਨ ਹੁੰਦੇ ਹੀ ਫੈਨਸ ਦੀਵਾਨੇ ਹੋ ਜਾਂਦੇ ਨੇ। ਤਾਂ ਆਓ ਦੇਖਦੇ ਹਾਂ ਅੱਜ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ ਕਿਹੜੀ ਹਲਚਲ ਮਚੀ ਹੋਈ ਹੈ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਮੈ ਰੈਨਾ ਤੋਂ ਬਾਅਦ ਇੱਕ ਹੋਰ ਕਾਮੇਡੀਅਨ ਦੀ ਟਿੱਪਣੀ ਤੇ ਹੋਇਆ ਵਿਵਾਦ। ਫਿਰ ਗੱਲ ਕਰਾਂਗੇ ਹਰਭਜਨ ਸਿੰਘ ਦੀ ਜ਼ੁਬਾਨ ਕਾਰਨ ਮਚਿਆ ਬਵਾਲ, ਜੋਫਰਾ ਆਰਚਰ ਤੇ ਨਸਲੀ ਟਿੱਪਣੀ ਕਾਰਨ ਹੋਇਆ ਹੈ ਹੰਗਾਮਾ। ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਡਾਕੂਆਂ ਦਾ ਮੁੰਡਾ ਤਿੰਨ ਦਾ ਹਿੱਸਾ ਹੋਵੇਗਾ ਮਰਹੂਮ ਗਾਇਕ ਸਿੱਧੂ ਮੂਸੇਵਾਲਾ। ਵਿਵਾਦਾਂ ਤੋਂ ਬਿਨਾਂ ਆਈਪੀਐਲ ਹੋ ਜਾਵੇ ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਤੇ ਇਸ ਵਾਰ ਪਹਿਲੇ ਹਫਤੇ ਹੀ ਹੰਗਾਮਾ ਮਚ ਚੁੱਕਿਆ। ਹੁਣ ਕ੍ਰਿਕਟ ਦੀ ਦੁਨੀਆ ਦੇ ਵਿੱਚ ਸਿਰਫ ਚੌਕੇ ਛੱਕੇ ਹੀ ਨਹੀਂ ਸਗੋਂ ਵਿਵਾਦ ਵੀ ਪੂਰੇ ਜ਼ੋਰਾਂ ਤੇ ਹੁੰਦੇ ਨੇ ਤੇ ਇਸ ਵਾਰ ਸਾਬਕਾ ਕ੍ਰਿਕਟਰ ਅਤੇ ਮੌਜੂਦਾ ਕਮੈਂਟੇਟਰ ਹਰਭਜਨ ਸਿੰਘ ਸੁਰਖੀਆਂ ਦੇ ਵਿੱਚ ਆ ਗਏ ਨੇ। ਦਰਅਸਲ ਮਾਮਲਾ ਇਹ ਹੈ ਕਿ ਸਨਰਾਈਜ਼ਰਸ ਹੈਦਰਾਬਾਦ ਅਤੇ ਰਾਜਸਥਾਨ ਰਾਇਲਸ ਵਿਚਾਲੇ ਖੇਡੇ ਗਏ ਮੈਚ ਦੌਰਾਨ ਭੱਜੀ ਨੇ ਜੋਫਰਾ ਆਰਚਰ ਬਾਰੇ ਕੁਝ ਅਜਿਹਾ ਕਿਹਾ ਕਿ ਲੋਕਾਂ ਨੂੰ ਗੁੱਸਾ ਆ ਗਿਆ। ਭੱਜੀ ਨੇ ਟਿੱਪਣੀ ਕਰਦੇ ਹੋਏ ਕਿਹਾ ਕਿ ਲੰਡਨ ਦੇ ਵਿੱਚ ਕਾਲੀ ਟੈਕਸੀ ਦਾ ਮੀਟਰ ਤੇਜ਼ ਚੱਲਦਾ ਹੈ ਅਤੇ ਇੱਥੇ ਆਰਚਰ ਸਾਹਿਬ ਦਾ ਮੀਟਰ ਤੇਜ਼ ਚੱਲਦਾ। ਤੇ ਫਿਰ ਕੀ ਹੋਇਆ? ਫਿਰ ਸੋਸ਼ਲ ਮੀਡੀਆ ਤੇ ਹੰਗਾਮਾ ਹੋ ਗਿਆ। ਹੈਸ਼ਟੈਗ ਹਰਭਜਨ ਮਾਨ ਬੈਨ ਕਰਨ ਲਈ ਟਵਿੱਟਰ ਤੇ ਜਿਹੜੀ ਮੰਗ ਉੱਠੀ, ਕੁਝ ਲੋਕਾਂ ਨੇ ਕਿਹਾ ਕਿ ਨਸਲੀ ਟਿੱਪਣੀ ਹੈ, ਹਰਭਜਨ ਨੂੰ ਬੈਨ ਕਰੋ। ਭੱਜੀ ਖੁਦ ਆਪਣੇ ਕ੍ਰਿਕਟ ਕਰੀਅਰ ਦੇ ਦੌਰਾਨ ਨਸਲੀ ਟਿੱਪਣੀਆਂ ਦਾ ਸ਼ਿਕਾਰ ਹੋ ਚੁੱਕੇ ਨੇ, ਇਸ ਲਈ ਕਿ ਉਹਨਾਂ ਨੂੰ ਅਜਿਹੇ ਬਿਆਨਾਂ ਤੋਂ ਬਚਣਾ ਨਹੀਂ ਚਾਹੀਦਾ। ਖੈਰ, ਇਸ ਬਾਰੇ ਸੋਸ਼ਲ ਮੀਡੀਆ ਤੇ ਤਾਂ ਬਹਿਸ ਤੇਜ਼ ਹੋ ਚੁੱਕੀ ਹੈ। ਹੁਣ ਦੇਖਦੇ ਹਾਂ ਕਿ ਬੀ ਸੀ ਸੀ ਆਈ ਇਸ ਤੇ ਕੋਈ ਕਾਰਵਾਈ ਕਰਦੀ ਹੈ ਜਾਂ ਨਹੀਂ। ਆ ਹੁਣ ਚੱਲਦੇ ਹਾਂ ਕਾਮੇਡੀ ਦੀ ਦੁਨੀਆ ਦੇ ਵਿੱਚ, ਪਰ ਇੱਥੇ ਕਾਮੇਡੀ ਘੱਟ ਬਵਾਲ ਜ਼ਿਆਦਾ ਮਚਿਆ ਹੋਇਆ। ਸਟੈਂਡ ਅਪ ਕਾਮੇਡੀਅਨ ਕੁਨਾਲ ਕਾਮਰਾ ਇੱਕ ਵਾਰ ਫੇਰ ਤੋਂ ਸੁਰਖੀਆਂ ਦੇ ਵਿੱਚ ਆ ਗਏ ਨੇ। ਕਾਮੇਡੀਅਨ ਕੁਨਾਲ ਕਾਮਰਾ ਤੇ ਵਿਵਾਦਾਂ ਦਾ ਰਿਸ਼ਤਾ ਥੋੜਾ ਜਿਹਾ ਪੁਰਾਣਾ ਰਿਹਾ ਹੈ। ਇਸ ਵਾਰ ਉਹਨਾਂ ਦੇ ਨਿਸ਼ਾਨੇ ਤੇ ਹਨ ਮਹਾਰਾਸ਼ਟਰ ਦੇ ਡਿਪਟੀ ਸੀਐਮ ਏਕਨਾਥ ਸ਼ਿੰਦੇ। ਮਾਮਲਾ ਇੰਨਾ ਵੱਧ ਗਿਆ ਕਿ ਉਹਨਾਂ ਦੇ ਸ਼ੋਅ ਦੇ ਸਟੂਡੀਓ ਦੀ ਵੀ ਭੰਨਤੋੜ ਕੀਤੀ ਗਈ ਤੇ ਹੋਇਆ ਇਹ ਕਿ ਕੁਨਾਲ ਨੇ ਆਪਣੇ ਸ਼ੋਅ 'ਚ ਸ਼ਿੰਦੇ ਤੇ ਤੰਜ ਕੱਸਿਆ ਤੇ ਫਿਰ ਵੀਡੀਓ ਨੂੰ ਆਪਣੇ YouTube channel ਤੇ ਅਪਲੋਡ ਕਰ ਦਿੱਤਾ। ਤੇ ਫਿਰ ਕੀ ਹੋਇਆ? ਫਿਰ ਵਿਵਾਦ ਹੋਇਆ। ਸ਼ਿਵ ਸੈਨਾ ਵਰਕਰਾਂ ਨੇ ਗੁੱਸੇ ਦੇ ਵਿੱਚ ਆ ਕੇ ਮੁੰਬਈ ਦੇ ਦ ਯੂਨੀ ਕੰਟੀਨੈਂਟਲ ਸਟੂਡੀਓ 'ਚ ਹੰਗਾਮਾ ਕਰ ਦਿੱਤਾ। ਕੁਨਾਲ ਨੇ ਏਕਨਾਥ ਸ਼ਿੰਦੇ ਦਾ ਨਾਂ ਲਏ ਬਿਨਾਂ ਹੀ ਉਹਨਾਂ ਦਾ ਮਜ਼ਾਕ ਉਡਾਇਆ ਤੇ ਅੱਗੇ ਜੋ ਹੋਇਆ ਉਹ ਕਿਸੇ ਐਕਸ਼ਨ ਫਿਲਮ ਤੋਂ ਘੱਟ ਨਹੀਂ ਸੀ। ਸ਼ਿਵ ਸੈਨਾ ਦੇ ਵਰਕਰਾਂ ਨੇ ਗੁੱਸੇ ਦੇ ਵਿੱਚ ਆ ਕੇ ਮੁੰਬਈ ਦਾ ਮੁੰਬਈ 'ਚ ਦ ਯੂਨੀ ਕੰਟੀਨੈਂਟਲ ਸਟੂਡੀਓ ਦੀ ਭੰਨਤੋੜ ਕੀਤੀ। ਪੁਲਿਸ ਵੀ ਤੁਰੰਤ ਹੀ ਐਕਟਿਵ ਹੋ ਗਈ ਤੇ ਕੁਨਾਲ ਕਾਮਰਾ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਹੁਣ ਦੇਖੋ, ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਐਫ ਆਈ ਆਰ ਤੱਕ ਦਰਜ ਹੋ ਚੁੱਕਿਆ। ਦੱਸ ਦਈਏ ਕਿ ਆਦਿੱਤਿਆ ਠਾਕਰੇ ਨੇ ਕਿਹਾ ਕਿ ਮਜ਼ਾਕ ਤੇ ਸਿਰਫ ਡਰਪੋਕ ਹੀ ਗੁੱਸੇ ਦੇ ਵਿੱਚ ਆ ਜਾਂਦੇ ਨੇ ਅਤੇ ਇੱਥੇ ਸ਼ਿਵ ਸੈਨਾ ਦੇ ਲੋਕਾਂ ਨੇ ਕਿਹਾ ਕਿ ਅਸੀਂ ਅਜਿਹਾ ਜੋਕ ਬਰਦਾਸ਼ਤ ਨਹੀਂ ਕਰਾਂਗੇ। ਪੁਲਿਸ ਨੇ ਹੁਣ ਸ਼ਿੰਦੇ ਗਰੁੱਪ ਦੇ ਰਾਹੁਲ ਕਨਾਲ ਸਮੇਤ ਵੀਹ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਹੁਣ ਇਹ ਦੇਖਣਾ ਹੋਵੇਗਾ ਕਿ ਕਾਮਰਾ ਦਾ ਅਗਲਾ ਸ਼ੋਅ ਸਟੇਜ ਤੇ ਹੁੰਦਾ ਹੈ ਜਾਂ ਫਿਰ ਕਚਹਿਰੀ ਦੇ ਵਿੱਚ ਹੋਵੇਗਾ। ਤਾਂ ਕਾਮੇਡੀ ਕਰੋ ਤੇ ਵਿਵਾਦਾਂ ਤੋਂ ਬਚੋ, ਐਕਸ਼ਨ ਸੀਨ ਦੇ ਵਿੱਚ ਇਹ ਸਿਆਸੀ ਲੋਕ ਤੁਹਾਡੇ ਕਾਮੇਡੀ ਸੀਨ ਨੂੰ ਬਦਲ ਦੇਣਗੇ। ਹੁਣ ਸਿਨੇਮਾ ਦੀ ਦੁਨੀਆ ਤੋਂ ਇੱਕ ਧਮਾਕੇਦਾਰ ਅਪਡੇਟ ਦਾ ਸਮਾਂ ਆ ਗਿਆ। ਪੰਜਾਬੀ ਫਿਲਮਾਂ ਦੇ ਲਵਰਸ ਖੁਸ਼ ਹੋ ਜਾਓ, ਕਿਉਂਕਿ ਐਕਸ਼ਨ ਕਿੰਗ ਦੇਵ ਖਰੋਦ ਆਪਣੀ ਸੁਪਰ ਹਿੱਟ ਫਰੈਂਚਾਈਜ਼ੀ ਡਾਕੂਆਂ ਦਾ ਮੁੰਡਾ ਤਿੰਨ ਦੇ ਪਾਰਟ ਦੇ ਨਾਲ ਫੇਰ ਵਾਪਸੀ ਕਰ ਚੁੱਕੇ ਨੇ ਤੇ ਇਸ ਵਾਰ ਫਿਲਮ ਦੇ ਵਿੱਚ ਸਾਊਥ ਐਕਟਰ ਕਬੀਰ ਦੁਹਾਨ ਵੀ ਨਜ਼ਰ ਆਉਣਗੇ, ਜੋ ਬਾਲੀਵੁੱਡ ਦੇ ਵਿੱਚ ਆਪਣਾ ਡੈਬਿਊ ਕਰਨ ਜਾ ਰਹੇ ਨੇ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਇਸ ਫਿਲਮ ਦੇ ਵਿੱਚ ਕਨੈਕਸ਼ਨ ਹੋਵੇਗਾ। ਹੁਣ ਇਹ ਕਨੈਕਸ਼ਨ ਕੀ ਹੋਵੇਗਾ, ਇਹ ਜਾਣਨ ਦੇ ਲਈ ਤਾਂ ਤੁਹਾਨੂੰ ਫਿਲਮ ਦੇਖਣੀ ਪਵੇਗੀ। ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਮਲਟੀ ਸਟਾਰਰ ਪੰਜਾਬੀ ਫਿਲਮ ਮਝੈਲ ਦਾ ਸ਼ਾਨਦਾਰ ਹਿੱਸਾ ਰਹੇ ਹਨ ਅਦਾਕਾਰ ਦੇਵ ਖਰੋਦ। ਜੇ ਉਹਨਾਂ ਦੇ ਵਰਕ ਫਰੰਟ ਦੀ ਗੱਲ ਕਰੀਏ ਤੇ ਹੁਣ ਆਪਣੀ ਸੀਕੁਅਲ ਫਿਲਮ ਜਿਹੜੀ ਆ ਉਹਨਾਂ ਦੀ, ਉਸ ਦੇ ਵਿੱਚ ਵੀ ਪ੍ਰਭਾਵਸ਼ਾਲੀ ਰੋਲ ਦੇ ਵਿੱਚ ਨਜ਼ਰ ਆਉਣਗੇ। ਤਾਂ ਫਿਲਮ ਦੀ ਰਿਲੀਜ਼ ਡੇਟ ਦੇ ਐਲਾਨ ਕਰਨ ਤੋਂ ਬਾਅਦ ਕੈਲੰਡਰ ਤੇ ਤਰੀਕ ਜਿਹੜੀ ਹੈ ਉਸ ਨੂੰ ਮਾਰਕ ਕਰ ਲਿਓ ਤੇ ਛੇਤੀ ਛੇਤੀ ਸਿਨੇਮਾ ਘਰਾਂ ਦੇ ਵਿੱਚ ਫਿਲਮ ਦੇਖਣ ਜਾਇਓ, ਕਿਉਂਕਿ ਜਲਦ ਹੀ ਇਹ ਫਿਲਮ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਜਾ ਰਹੀ ਹੈ। ਤਾਂ ਇਹ ਸਨ ਐਂਟਰਟੇਨਮੈਂਟ ਦੀ ਦੁਨੀਆ ਤੋਂ ਅੱਜ ਦੀਆਂ ਕੁਝ ਖਾਸ ਵਾਇਰਲ ਖਬਰਾਂ, ਜੋ ਐਂਟਰਟੇਨਮੈਂਟ ਦੇ ਗਲਿਆਰਿਆਂ ਦੇ ਵਿੱਚ ਟੌਪ ਤੇ ਰਹੀਆਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਪ੍ਰੋਗਰਾਮ ਗਲੈਮਰ ਗੌਸਿਪ ਸਿਰਫ ਤੇ ਟੀਵੀ ਐਨਆਰਆਈ ਤੇ।